ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਜੋ ਇਤਿਹਾਸ ਦੀ ਕਲਾਸ ਹਰ ਸੋਮਵਾਰ ਲਗਾਈ ਜਾਂਦੀ ਹੈ, ਸੋ ਇਸ ਕਲਾਸ ਦੇ ਵਿੱਚ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਇਹਨਾਂ ਦਾ ਜੀਵਨ ਪੜ੍ਹ ਰਹੇ ਹਾਂ। ਤੇ ਪਿਛਲੀਆਂ ਦੋ ਕਲਾਸਾਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਨਾਲ ਸਾਂਝ ਪਾਈ ਗਈ ਤੇ ਅੱਜ ਅਸੀਂ ਇਹ ਕਲਾਸ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੀ ਸੰਪੂਰਨਤਾ ਹੀ ਕਰਨੀ ਹੈ। ਸਾਰੇ ਵਿਦਿਆਰਥੀ ਜਿੰਨੇ ਵੀ ਕਲਾਸ ਵਿੱਚ ਹਾਜ਼ਰ ਨੇ, ਬੜੇ ਹੀ ਧਿਆਨ ਦੇ ਨਾਲ ਇਸ ਕਲਾਸ ਨੂੰ ਸੁਣਦਿਆਂ ਹੋਇਆਂ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਕਲਾਸ ਵਿੱਚ ਪੜ੍ਹਿਆ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਨਾਮ ਪਿਆ ਸੀ, ਉਹ ਨਾਮ ਕੀ ਸੀ? ਬੰਦੀ ਛੋੜ। ਬੰਦੀ ਛੋੜ, ਬੰਦੀ ਛੋੜ ਦਾਤਾ, ਕਿਉਂਕਿ ਉਹਨਾਂ ਨੇ 52 ਹੋਰ ਰਾਜਿਆਂ ਨੂੰ ਆਪਣੇ ਨਾਲ ਰਿਹਾ ਕਰਵਾਇਆ ਸੀ। ਜਿੱਥੇ ਆਪ ਉਹ ਬਾਹਰ ਆਏ, ਉੱਥੇ ਨਾਲ ਉਹ 52 ਰਾਜਿਆਂ ਨੂੰ ਵੀ ਲੈ ਕੇ ਆਏ। ਕਹਿੰਦੇ ਜਹਾਂਗੀਰ ਨੇ ਗੁਰੂ ਜੀ ਨਾਲ ਚੰਗੇ ਸਬੰਧ ਕਾਇਮ ਕਰਨ ਦਾ ਯਤਨ ਕੀਤਾ। ਜਹਾਂਗੀਰ ਤਖਤ ਤੇ ਹੈ ਤੇ ਜਹਾਂਗੀਰ ਨੇ ਹੁਣ ਕੀ ਕੀਤਾ ਕਿ ਗੁਰੂ ਸਾਹਿਬ ਜੀ ਦੇ ਨਾਲ ਚੰਗੇ ਸਬੰਧ ਜਿਹੜੇ ਕਾਇਮ ਕਰਨ ਦਾ ਯਤਨ ਕੀਤਾ। ਪਹਿਲਾਂ ਥੋੜਾ ਜਿਹਾ ਪਿੱਛੇ ਆਪਾਂ ਪੜ੍ਹਿਆ ਸੀ ਵੀ ਜਹਾਂਗੀਰ ਨੂੰ ਸਿੱਖਾਂ ਦੀ ਵੱਧਦੀ ਤਾਕਤ ਆਪਣੀ ਬਾਦਸ਼ਾਹੀ ਵਾਸਤੇ ਭਾਰੀ, ਮਤਲਬ ਕਿ ਖਤਰੇ ਵਾਲੀ ਜਾਪੀ, ਉਹਨੂੰ ਖਤਰਾ ਜਾਪਦਾ ਸੀ। ਹੁਣ ਅਸੀਂ ਕਿਸੇ ਦੇ ਰਾਜ ਨੂੰ ਦਬਾਉਣਾ ਚਾਹੁੰਦੇ ਹੋਈਏ ਨਾ, ਕਈ ਤਰ੍ਹਾਂ ਦੇ ਲੋਕ ਮਿਲਦੇ। ਇੱਕ ਤਾਂ ਉਹ ਮਿਲਦੇ ਆ ਜਿਹੜੇ ਵਾਰ ਕਰਕੇ, ਹਮਲਾ ਕਰਕੇ ਦਬਾਉਣਾ ਚਾਹੁੰਦੇ ਆ ਨਾ। ਇੱਕ ਉਹ ਵੀ ਮਿਲਦੇ ਆ ਜਿਹੜੇ ਅੰਦਰ ਤੱਕ ਵਿੱਚ ਵੜ ਕੇ ਤੇ ਉਹਨੂੰ ਉਹਦੇ ਨਾਲ ਪਿਆਰ ਦੇ ਨਾਲ ਉਹਨੂੰ ਨੀਵਾਂ ਕਰਨੇ ਚਾਹੁੰਦੇ ਆ, ਉਹਦੇ ਵਿੱਚ ਪਹਿਲਾਂ ਰਲ ਕੇ ਉਹਦਾ ਭੇਤ ਲੈਣਾ ਚਾਹੁੰਦੇ ਆ ਨਾ। ਕਹਿੰਦੇ ਜਹਾਂਗੀਰ ਨੇ ਗੁਰੂ ਜੀ ਨਾਲ ਚੰਗੇ ਸਬੰਧ ਕਾਇਮ ਕਰਨ ਦਾ ਯਤਨ ਕੀਤਾ। ਹੁਣ ਉਹਨਾਂ ਦੇ ਮਨ ਵਿੱਚ ਆਇਆ ਕਿ ਚੰਗੇ ਸਬੰਧ ਕਾਇਮ ਕੀਤੇ ਜਾਣ। ਚੰਦੂ ਨੂੰ ਸਿੱਖ ਸੰਗਤਾਂ ਦੇ ਹਵਾਲੇ ਕੀਤਾ ਗਿਆ। ਇੱਕ ਚੰਦੂ ਹੋਇਆ, ਠੀਕ ਹੈ, ਜਿਹੜਾ ਕਿ ਗੁਰੂ ਘਰ ਦੇ ਨਾਲ ਥੋੜੀ ਜਿਹੀ ਵਿਰੋਧਤਾ ਰੱਖਦਾ ਸੀ, ਉਹ ਵੀ ਆਪਾਂ ਅੱਗੇ ਪੜ੍ਹਾਂਗੇ। ਚੰਦੂ ਨੂੰ ਸਿੱਖ ਸੰਗਤਾਂ ਦੇ ਹਵਾਲੇ ਕੀਤਾ ਗਿਆ। ਚੰਦੂ ਨੂੰ ਲਾਹੌਰ ਦੇ ਬਾਜ਼ਾਰਾਂ ਵਿੱਚ ਫੇਰਿਆ ਗਿਆ।
ਗੁਰਦਿੱਤੇ ਭੜਪੂੰਜੇ, ਇੱਕ ਨਾਮ ਆਇਆ ਗੁਰਦਿੱਤਾ ਭੜਪੂੰਜਾ ਨਾਮ ਦਾ ਵਿਅਕਤੀ ਸੀ, ਜਿਸ ਨੇ ਚੰਦੂ ਦੇ ਆਖੇ ਲੱਗ ਕੇ ਗੁਰੂ ਅਰਜਨ ਦੇਵ ਜੀ ਉੱਤੇ ਤੱਤੀ ਰੇਤ ਪਾਈ ਸੀ। ਚੰਦੂ ਨੇ ਕਿਹਾ ਸੀ ਉਹਨੂੰ ਕਿ ਗੁਰੂ ਅਰਜਨ ਸਾਹਿਬ ਜੀ ਦੇ ਉੱਪਰ ਤੱਤੀ ਰੇਤ ਪਾ, ਠੀਕ ਹੈ, ਪਾਈ ਜਾਵੇ, ਤਾਂ ਉਹ ਮਤਲਬ ਕਿ ਉਹਨੂੰ ਪਾਉਣੀ ਪਈ, ਉਹਨੂੰ ਕਿਹਾ ਤੇ ਉਹਨੇ ਤੱਤੀ ਰੇਤ ਪਾਈ। ਬਾਅਦ ਵਿੱਚ ਕਹਿੰਦੇ ਇਸ ਪਾਪੀ ਨੂੰ ਕੜਛਾ ਮਾਰ ਕੇ ਮਾਰ ਦਿੱਤਾ। ਗੁਰਦਿੱਤੇ ਭੜਪੂੰਜੇ ਨੇ ਹੀ ਕਿਹਨੂੰ ਮਾਰ ਦਿੱਤਾ ਸੀ? ਚੰਦੂ ਨੂੰ, ਕੜਛਾ ਮਾਰ ਕੇ ਸਿਰ ਦੇ ਵਿੱਚ, ਠੀਕ ਹੈ, ਕੜਛਾ ਮਾਰ ਕੇ ਉਹਨੂੰ ਮਾਰ ਦਿੱਤਾ ਸੀ। ਸਿੱਖੀ ਪ੍ਰਚਾਰ ਫਿਰ ਜ਼ੋਰਾਂ ਤੇ ਹੋ ਗਿਆ। ਹੁਣ ਧਿਆਨ 'ਚ ਰੱਖਿਓ, ਪਹਿਲਾਂ ਜਹਾਂਗੀਰ ਨੇ ਗੁਰੂ ਸਾਹਿਬ ਜੀ ਨਾਲ ਚੰਗੇ ਸਬੰਧ ਕਾਇਮ ਕਰਨ ਦਾ ਯਤਨ ਕੀਤਾ। ਚੰਦੂ ਨੂੰ ਸਿੱਖ ਸੰਗਤਾਂ ਦੇ ਹਵਾਲੇ ਕੀਤਾ ਗਿਆ। ਚੰਦੂ ਨੂੰ ਲਾਹੌਰ ਦੇ ਬਾਜ਼ਾਰਾਂ ਵਿੱਚ ਫੇਰਿਆ ਗਿਆ, ਕਿਉਂਕਿ ਜਦੋਂ ਵੀ ਕੋਈ ਮਾੜਾ ਕੰਮ ਕਰਦਾ ਹੈ ਤਾਂ ਉਹਨੂੰ ਸਾਰਿਆਂ ਦੇ ਸਾਹਮਣੇ ਲਿਆਇਆ ਜਾਂਦਾ ਹੈ, ਠੀਕ ਹੈ। ਤੇ ਗੁਰਦਿੱਤੇ ਭੜਪੂੰਜੇ ਨੂੰ, ਗੁਰਦਿੱਤਾ ਭੜਪੂੰਜਾ ਜਿਹੜਾ ਗੁਰਦਿੱਤਾ ਸੀਗਾ ਨਾ, ਉਹ ਆਪਣੇ ਆਪ ਭਾਵੇਂ ਉਹ ਕੰਮ ਨਹੀਂ ਸੀ ਕਰਨਾ ਚਾਹੁੰਦਾ, ਚੰਦੂ ਨੇ ਮਤਲਬ ਚੁੱਕ ਦੇ ਕੇ ਜਾਂ ਚੰਦੂ ਦੇ ਕਹਿਣ ਤੇ ਚੰਦੂ ਨੇ ਜ਼ਬਰਦਸਤੀ ਇਹ ਕੰਮ ਕਰਵਾਇਆ ਸੀ ਉਹਦੇ ਕੋਲੋਂ ਵੀ ਗੁਰੂ ਅਰਜਨ ਸਾਹਿਬ ਜੀ ਦੇ ਰੇਤ ਪਾਈ ਜਾਏ, ਠੀਕ ਹੈ, ਤੱਤੀ ਰੇਤ ਪਾਈ ਜਾਏ। ਫਿਰ ਉਸੇ ਗੁਰਦਿੱਤੇ ਨੂੰ ਜਦੋਂ ਪਤਾ ਲੱਗਦਾ ਹੈ ਅਸਲੀਅਤ, ਤੇ ਉਹੀ ਗੁਰਦਿੱਤਾ ਭੜਪੂੰਜਾ ਫਿਰ ਕੜਛਾ ਮਾਰ ਕੇ ਕਿਹਨੂੰ ਮਾਰ ਦਿੰਦਾ ਹੈ? ਚੰਦੂ ਨੂੰ ਮਾਰ ਦਿੰਦਾ ਹੈ। ਸਿੱਖੀ ਪ੍ਰਚਾਰ ਫਿਰ ਜ਼ੋਰਾਂ ਤੇ ਹੋ ਗਿਆ। ਦਬਾਉਣ ਲਈ ਬਹੁਤ ਕੁਝ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਜਿਹੜੀ ਸਿੱਖਾਂ ਦੀ ਵੱਧਦੀ ਹੋਈ ਤਾਕਤ ਹੈ ਨਾ, ਇਹ ਸਾਡੇ ਵਾਸਤੇ ਖਤਰੇ ਵਾਲੀ ਹੈ, ਹਨਾ, ਜਿਸ ਕਰਕੇ ਦਬਾਉਣਾ ਚਾਹੁੰਦੇ ਸੀਗੇ। ਤੇ ਉਹਨਾਂ ਨੇ ਫਿਰ ਚੰਗੇ ਸਬੰਧ ਕਾਇਮ ਕਰਨ ਦਾ ਵੀ ਯਤਨ ਕੀਤਾ, ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨਾਲ ਚੰਗੇ ਸਬੰਧ ਬਣਾ ਲਏ ਜਾਣ, ਫਿਰ ਅੰਦਰ ਖਾਤੇ ਕੁਝ ਵੀ ਕੀਤਾ ਜਾਏ। ਲਾਹੌਰ ਦੇ ਕਾਜੀ ਰੁਸਤਮ ਖਾਨ ਦੀ ਲੜਕੀ ਬੀਬੀ ਕੌਲਾਂ ਨੇ ਗੁਰੂ ਜੀ ਦੀ ਸਿੱਖੀ ਧਾਰਨ ਕਰ ਲਈ। ਹੁਣ ਲਾਹੌਰ ਦਾ ਕਾਜੀ ਸੀ ਤੇ ਲਾਹੌਰ ਦੇ ਕਾਜੀ ਦਾ ਨਾਮ ਕੀ ਸੀ? ਰੁਸਤਮ ਖਾਂ। ਕੀ ਨਾਮ ਸੀ?
ਰੁਸਤਮ ਖਾਨ।
ਤੇ ਉਹਦੀ ਲੜਕੀ ਦਾ ਨਾਮ ਕੀ ਸੀ? ਬੀਬੀ ਕੌਲਾਂ, ਠੀਕ ਹੈ। ਉਹਨਾਂ ਨੇ ਸਿੱਖੀ ਧਾਰਨ ਕਰ ਲਈ। ਦੇਖੋ, ਕੁਛ ਵੀ ਚੰਗਾ ਲੱਗੇ ਕਈ ਵਾਰ ਸਾਨੂੰ, ਤਾਂ ਸਾਨੂੰ ਲੱਗੇ ਇਹਦੇ ਚੋਂ ਸਾਨੂੰ ਕੁਛ ਮਿਲਦਾ, ਤੇ ਉੱਥੇ ਉਸ ਰਸਤੇ ਤੇ ਚੱਲਣਾ ਮਤਲਬ ਕਿ ਮਾੜੀ ਗੱਲ ਨਹੀਂ ਹੈ। ਜਿਹੜਾ ਗੁਰੂ ਸਾਹਿਬ ਜੀ ਦਾ ਜੀਵਨ ਸੀ ਜਾਂ ਅੱਜ ਵੀ ਗੁਰਬਾਣੀ ਹੈ, ਇਹ ਕਿਸੇ ਇੱਕ ਵਾਸਤੇ ਨਹੀਂ ਹੈ ਵੀ ਕੋਈ ਇੱਕ ਹੀ ਇਹਦੇ ਨਾਲ ਜੁੜ ਕੇ ਆਪਣਾ ਜੀਵਨ ਜੀ ਸਕਦਾ ਹੈ, ਠੀਕ ਹੈ। ਇਹ ਤੇ ਸਾਡੇ ਸਾਰਿਆਂ ਵਾਸਤੇ ਸੰਦੇਸ਼ ਹੈ ਵੀ ਜਿਹੜਾ ਜਿਹੜਾ ਵੀ ਪੜ੍ਹੇਗਾ, ਜਿਹੜਾ ਜਿਹੜਾ ਵੀ ਇਹਨੂੰ ਵਿਚਾਰੇਗਾ, ਉਹ ਆਪਣਾ ਜੀਵਨ ਚੰਗਾ ਬਣਾ ਸਕਦਾ ਹੈ। ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਸਕੂਲ ਦੇ ਅਧਿਆਪਕ ਕੁਝ ਗੱਲਾਂ ਬੋਰਡ ਤੇ ਲਿਖ ਦੇਣ ਜਾਂ ਕੁਝ ਚਾਰਟ ਬਣਾ ਕੇ ਸਕੂਲ ਦੇ ਵਿੱਚ ਲੱਗਿਆ ਹੁੰਦਾ ਹੈ, ਹਨਾ, ਕਈ ਵਾਰੀ ਪੱਕੇ ਤੌਰ ਤੇ ਜਾਂ ਰੰਗ ਦੇ ਨਾਲ ਲਿਖਿਆ ਹੋਇਆ ਹੈ, ਪੇਂਟ ਕੀਤਾ ਹੈ, ਅਸੀਂ ਵੇਖਦੇ ਹਾਂ, ਰੋਜ਼ ਕੋਲੋਂ ਦੀ ਪੜ੍ਹ ਕੇ ਲੰਘ ਜਾਂਦੇ ਹਾਂ, ਹਨਾ। ਪਰ ਸਾਡਾ ਜੀਵਨ ਉਹਨਾਂ ਗੱਲਾਂ ਦੇ ਉੱਪਰ ਕਿਸ ਦਿਨ ਪੂਰਾ ਉਤਰੇਗਾ? ਜਿਸ ਦਿਨ ਅਸੀਂ ਉਹਨਾਂ ਗੱਲਾਂ ਨੂੰ ਚੰਗੀ ਤਰੀਕੇ ਦੇ ਨਾਲ ਪੜ੍ਹਾਂਗੇ, ਸਮਝਾਂਗੇ, ਹਨਾ। ਨਹੀਂ ਤਾਂ ਸਾਡੇ ਵਾਸਤੇ ਉਹ ਲਿਖੇ ਹੋਏ ਇੱਕ ਅੱਖਰ ਨੇ, ਉਹਨਾਂ ਨਾਲ ਸਾਡਾ ਕੋਈ ਵੀ ਸੰਬੰਧ ਨਹੀਂ। ਜੇ ਅਸੀਂ ਸਮਝਾਂਗੇ ਤਾਂ ਅਸੀਂ ਕੋਲੋਂ ਲੰਘ ਜਾਵਾਂਗੇ, ਕੋਲੋਂ ਲੰਘ ਜਾਵਾਂਗੇ ਤੇ ਅਸੀਂ ਕਵਾਂਗੇ ਸਾਡਾ ਤੇ ਜੀਵਨ ਬੜਾ ਖਰਾਬ ਹੈ, ਉਹਦੇ ਉੱਤੇ ਲਿਖਿਆ ਹੋਇਆ ਹੈ ਵੀ ਹਮੇਸ਼ਾ ਸੱਚ ਬੋਲਣਾ ਚਾਹੀਦਾ ਹੈ, ਵੱਡਿਆਂ ਦੀ ਕਦਰ ਕਰਨੀ ਚਾਹੀਦੀ ਹੈ, ਚੰਗੇ ਕੰਮ ਕਰਨੇ ਚਾਹੀਦੇ ਹੈ, ਠੱਗੀ ਚੋਰੀ ਨਹੀਂ ਕਰਨੀ ਚਾਹੀਦੀ, ਆਹ ਕੁਝ ਲਿਖਿਆ ਹੋਇਆ ਹੈ। ਅਸੀਂ ਪਤਾ ਕੀ ਕਵਾਂਗੇ? ਰੋਜ਼ ਸਕੂਲੇ ਆਉਣੇ ਆ, ਬੈਗ ਲੈ ਕੇ ਆਉਣੇ ਆ, ਸਾਰਾ ਦਿਨ ਲਾ ਕੇ ਪੜ੍ਹ ਜਾਂਦੇ ਆ, ਪਰ ਚੋਰੀ ਵੀ ਕਰਦੇ ਆ, ਨਫ਼ਰਤ ਵੀ ਕਰਦੇ ਆ, ਝੂਠ ਵੀ ਬੋਲਦੇ ਆ, ਬੁਰੇ ਕੰਮ ਵੀ ਕਰਦੇ ਆ। ਹੁਣ ਇਹਦਾ ਫਾਇਦਾ ਕੀ ਆ? ਕਲਾਸ ਵਿੱਚ ਬੈਠੇ ਵੀ ਆ, ਇਹਦਾ ਫਾਇਦਾ ਕੀ ਆ? ਹੁਣ ਜਿਹੜਾ ਟੀਚਰ ਸਕੂਲ ਵਿੱਚ ਪੜ੍ਹਾ ਰਿਹਾ ਸੀ, ਉਹ ਚੋਰੀ ਥੋੜਾ ਕਰਨੀ ਸਿਖਾ ਰਿਹਾ ਸੀ। ਉਹ ਜਿਹੜਾ ਸਕੂਲ ਵਿੱਚ ਟੀਚਰ ਬੈਠਾ ਸੀ, ਉਹ ਨਫ਼ਰਤ ਕਰਨੀ ਨਹੀਂ ਸਿਖਾ ਰਿਹਾ ਸੀ। ਮਤਲਬ ਕਹਿ ਲਓ ਵੀ ਉਹਦੀਆਂ ਗੱਲਾਂ ਸਾਡੇ ਹੀ ਉੱਪਰੋਂ ਦੀ ਲੰਘ ਗਈਆਂ, ਅਸੀਂ ਉਹਨਾਂ ਗੱਲਾਂ ਨੂੰ ਵਿਚਾਰਿਆ ਹੀ ਨਹੀਂ, ਠੀਕ ਹੈ। ਸਕੂਲ ਦੇ ਵਿੱਚ ਲੱਗਾ ਹੋਇਆ ਚਾਰਟ, ਪੇਂਟ ਨਾਲ ਲਿਖੀਆਂ ਹੋਈਆਂ ਕੀਮਤੀ ਗੱਲਾਂ, ਸਕੂਲ ਵਿੱਚ ਪੜ੍ਹਾਇਆ ਹੋਇਆ ਟੀਚਰ ਦਾ ਲੈਕਚਰ ਜੇ ਅਸੀਂ ਨਹੀਂ ਸਮਝਾਂਗੇ ਤਾਂ ਸਾਡੇ ਤੇ ਉਹਦਾ ਕੋਈ ਵੀ ਅਸਰ ਨਹੀਂ ਹੋਣਾ। ਭਾਵੇਂ ਅਸੀਂ ਰੋਜ਼ਾਨਾ ਉਹ ਕੀਮਤੀ ਗੱਲਾਂ ਕੋਲੋਂ ਲੰਘੀਏ ਤੇ ਉਹਨੂੰ ਹੱਥ ਜੋੜ ਕੇ, ਫਿਰ ਕੱਪੜਾ ਲੈ ਕੇ, ਇੱਥੇ ਮਿੱਟੀ ਪਈ ਆ, ਉਹਨੂੰ ਭਾਵੇਂ ਰੋਜ਼ਾਨਾ ਸਾਫ਼ ਕਰਦੇ ਰਹੀਏ, ਉਹ ਗੱਲ ਕੀਮਤੀ ਲਿਖੀਆਂ ਹੋਈਆਂ ਗੱਲਾਂ ਨੂੰ ਸਾਫ਼ ਕਰਨ ਨਾਲ ਸਾਨੂੰ ਕੁਝ ਪਤਾ ਥੋੜਾ ਲੱਗ ਜਾਣਾ। ਏਦਾਂ ਤਾਂ ਨਹੀਂ ਨਾ ਲੱਗਣਾ। ਹੁਣ ਮੈਂ ਜਾਣਾ ਹੋਵੇ, ਮਤਲਬ ਕਿ ਮੈਂ ਦਿੱਲੀ ਜਾਣਾ ਹੈ, ਮੈਨੂੰ ਦਿੱਲੀ ਦਾ ਪਤਾ ਹੀ ਨਹੀਂ ਹੈ ਕਿੱਥੇ ਹੈ, ਠੀਕ ਹੈ। ਮੈਂ ਜਲੰਧਰ ਤੋਂ ਤੁਰਨ ਲੱਗਿਆ ਤੇ ਰਸਤੇ ਵਿੱਚ ਕੋਈ ਬੋਰਡ ਹੈ, ਸਾਈਨ ਬੋਰਡ ਜਿਹਤੇ ਲਿਖਿਆ ਹੈ, ਮੈਂ ਕੱਪੜਾ ਫੜਿਆ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਤਾ, ਠੀਕ ਹੈ। ਪੜ੍ਹਿਆ ਹੈ ਨਹੀਂ ਕਿੰਨੇ ਕਿਲੋਮੀਟਰ ਕਿੱਧਰ ਨੂੰ ਜਾਣਾ ਪੈਣਾ ਹੈ, ਜਾਂ ਕਿਸੇ ਹੋਰ ਛੋਟੇ ਜਿਹੇ ਸ਼ਹਿਰ ਪਿੰਡ ਜਾਣਾ ਹੈ, ਤਾਂ ਮੈਂ ਜਿੱਥੇ ਜਿੱਥੇ ਸਾਈਨ ਬੋਰਡ ਲਿਖੇ ਸੀ ਉਹਨੂੰ ਕੱਪੜਾ ਮਾਰ ਦਿੱਤਾ, ਵੇਖ ਲਿਆ। ਹੁਣ ਕੱਪੜਾ ਮਾਰਨ ਦੇ ਨਾਲ ਪੜ੍ਹਨ ਤੋਂ ਬਿਨਾਂ ਕਿ ਮੈਂ ਉਸ ਜਗ੍ਹਾ ਤੇ ਪਹੁੰਚ ਸਕਦਾ?
No sir.
ਕੱਪੜਾ ਮਾਰਨਾ ਇੱਕ ਵੱਖਰਾ ਵਿਸ਼ਾ ਸੀ, ਸਫਾਈ ਕਰਨੀ ਵੱਖਰਾ ਵਿਸ਼ਾ ਸੀ। ਇਸੇ ਤਰ੍ਹਾਂ ਜਿਹੜੀਆਂ ਕੀਮਤੀ ਗੱਲਾਂ ਲਿਖੀਆਂ ਹੋਈਆਂ ਸੀ ਨਾ ਸਕੂਲ ਦੇ ਵਿੱਚ, ਉਹਨਾਂ ਨੇ ਉਹਨਾਂ ਉਹਨਾਂ ਦਾ ਜੀਵਨ ਸਵਾਰਿਆ ਜਿਨ੍ਹਾਂ ਨੇ ਪੜ੍ਹ ਕੇ ਸਮਝਿਆ। ਮੈਂ ਸਮਝਾ ਰਿਹਾ ਸੀ ਕਿ ਕਈ ਹੋਰ ਧਰਮਾਂ ਵਾਲੇ ਵੀ ਸਿੱਖੀ ਦੇ ਪ੍ਰਚਾਰ ਦੇ ਵਿੱਚ ਸ਼ਾਮਲ ਹੋ ਗਏ। ਉਹਦਾ ਮਤਲਬ ਕੀ ਸੀ? ਉਹਨਾਂ ਨੂੰ ਇਹ ਨਹੀਂ ਲੱਗਿਆ ਕਿ ਸਿੱਖੀ ਸਿੱਖਾਂ ਵਾਸਤੇ ਹੈ, ਇਹ ਵਿਚਾਰ ਸਿੱਖਾਂ ਵਾਸਤੇ ਹੈ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਦੇ ਵਿੱਚੋਂ ਮੈਨੂੰ ਕੁਝ ਮਿਲ ਰਿਹਾ ਹੈ, ਤਾਂ ਮੇਰੇ ਲਈ ਕੋਈ ਮਾੜੀ ਗੱਲ ਥੋੜਾ ਹੋਏਗੀ। ਹੁਣ ਮੈਨੂੰ ਤੁਹਾਡੇ ਵਿੱਚੋਂ ਕੋਈ ਬੱਚਾ ਸਿਖਾ ਦੇਵੇ, ਸਰ ਕਦੇ ਵੀ ਆਪਾਂ ਝੂਠ ਨਹੀਂ ਬੋਲਣਾ, ਤੇ ਮੈਂ ਤੁਹਾਡੇ ਖਿੱਚ ਕੇ ਮੂੰਹ ਤੇ ਚਪੇੜ ਮਾਰਾਂ ਵੀ ਤੁਸੀਂ ਮੈਨੂੰ ਸਿਖਾਓਗੇ, ਉਹਦੇ ਵਾਸਤੇ ਗਲਤੀ ਮੇਰੀ ਹੈ ਨਾ। ਹੋ ਸਕਦਾ ਹੈ ਕੁਝ ਗੱਲਾਂ ਸਾਨੂੰ ਹੀ ਨਾ ਪਤਾ ਹੋਣ, ਚੰਗੀਆਂ ਗੱਲਾਂ ਤੇ ਤੁਹਾਡੇ ਤੋਂ ਪਤਾ ਲੱਗ ਜਾਣ, ਤਾਂ ਉਹ ਗੱਲਾਂ ਨਾਲ ਅਸੀਂ ਨਫ਼ਰਤ ਥੋੜਾ ਕਰਨੀ ਹੈ। ਮਤਲਬ ਇਹ ਹੈ ਕਿ ਸਾਨੂੰ ਜਿੱਥੋਂ ਵੀ ਕੁਝ ਚੰਗਾ ਸਿੱਖਣ ਨੂੰ ਮਿਲਦਾ ਹੈ। ਹੁਣ ਉਹ ਸਿੱਖੀ ਦੇ ਪ੍ਰਚਾਰ ਵਿੱਚ ਤਾਂ ਸ਼ਾਮਲ ਹੋ ਰਹੇ ਸੀ, ਉਹਨਾਂ ਨੂੰ ਕੁਝ ਚੰਗਾ ਲੱਗਿਆ ਸੀ, ਉਹਨਾਂ ਨੂੰ ਕੁਝ ਚੰਗਾ ਮਿਲਿਆ ਸੀ। ਉਹਨਾਂ ਨੂੰ ਐ ਨਹੀਂ ਲੱਗਿਆ ਸੀ ਕਿ ਸਾਨੂੰ ਸਿੱਖ ਬਣਾ ਰਿਹਾ ਹੈ, ਉਹਨਾਂ ਨੂੰ ਐ ਲੱਗਿਆ ਸੀ ਕਿ ਸਾਡਾ ਜੀਵਨ ਹੀ ਹਮੇਸ਼ਾ ਸਿੱਖਣ ਵਾਲਾ, ਸਾਨੂੰ ਸਿੱਖਦੇ ਹੀ ਰਹਿਣਾ ਚਾਹੀਦਾ ਤੇ ਚੰਗੀਆਂ ਗੱਲਾਂ ਸਿਖਾਈਆਂ ਜਾ ਰਹੀਆਂ। ਇਹ ਵੇਖਦਿਆਂ ਹੋਇਆਂ ਲਾਹੌਰ ਦੇ ਕਾਜੀ ਰੁਸਤਮ ਖਾਨ ਦੀ ਲੜਕੀ ਬੀਬੀ ਕੌਲਾਂ ਵੀ ਗੁਰੂ ਜੀ ਦੇ ਸਿੱਖੀ ਧਾਰਨ ਕਰ ਲਈ, ਉਹ ਵੀ ਸ਼ਾਮਲ ਹੋ ਗਏ। ਬੀਬੀ ਕੌਲਾਂ ਦੀ ਯਾਦ ਵਿੱਚ ਗੁਰੂ ਜੀ ਨੇ ਕੌਲਸਰ ਸਰੋਵਰ ਬਣਵਾਇਆ। ਦੇਖੋ, ਜਿਹੜਾ ਮਨ ਲਾ ਕੇ ਕੁਛ ਕਰਦਾ ਹੈ ਨਾ, ਸੇਵਾ ਭਾਵਨਾ ਕਰਦਾ ਹੈ ਮਨ ਲਾ ਕੇ, ਉਹਦੀ ਕਦੇ ਵੀ ਵਿਅਰਥ ਨਹੀਂ ਜਾਂਦੀ। ਅਸੀਂ ਮਾਂ-ਬਾਪ ਦੀ ਸੇਵਾ ਕਰੀਏ ਤੇ ਦੋ ਤਿੰਨ ਪੁੱਤਰ ਜਾਂ ਧੀਆਂ ਨੇ, ਉਹਨਾਂ ਵਿੱਚੋਂ ਇੱਕ ਮਾਂ-ਬਾਪ ਦੀ ਸੇਵਾ ਕਰਦਾ ਤੇ ਬਾਕੀ ਨਹੀਂ ਕਰਦੇ, ਤੇ ਇਹਦਾ ਮਤਲਬ ਇਹ ਹੈ ਕਿ ਚੰਗਾ ਜਿਹੜਾ ਹੈ ਦਿਲ ਨੂੰ ਕਿਹੜਾ ਲੱਗੂਗਾ? ਜਿਹੜੀ ਉਹਨਾਂ ਦੀ ਸੇਵਾ ਕਰਦਾ ਹੈ। ਹੱਕ ਤਾਂ ਸਾਰਿਆਂ ਨੂੰ ਹੀ ਦੇਣਗੇ ਉਹ। ਇਸੇ ਤਰ੍ਹਾਂ ਸਕੂਲ ਦੀ ਗੱਲ ਕਰ ਲਓ, ਇੱਥੋਂ ਦੀ ਗੁਰਮਤਿ ਸਿੱਖਿਆ ਕੇਂਦਰ ਦੀ ਗੱਲ ਕਰ ਲਓ, ਪੜ੍ਹਨ ਤੁਸੀਂ ਸਾਰੇ ਹੀ ਆਉਂਦੇ ਹੋ, ਪੜ੍ਹਾਇਆ ਤੁਹਾਨੂੰ ਸਾਰਿਆਂ ਨੂੰ ਹੀ ਜਾਏਗਾ, ਪਰ ਕੁਛ ਇਦਾਂ ਦੇ ਚਿਹਰੇ ਹੋਣਗੇ ਜਿਹੜੇ ਮਤਲਬ ਖਾਸ ਬਣ ਕੇ ਰਹਿਣਗੇ। ਉਹਨਾਂ ਦੇ ਖਾਸ ਬਣਨ ਦਾ ਕਾਰਨ ਕੀ ਹੋਏਗਾ? ਕਿ ਉਹਨਾਂ ਨੇ ਮਸਤੀ ਨਹੀਂ ਕੀਤੀ, ਉਹਨਾਂ ਨੇ ਮਾਹੌਲ ਖਰਾਬ ਨਹੀਂ ਕੀਤਾ, ਉਹਨਾਂ ਨੇ ਕੁਝ ਪੜ੍ਹਿਆ, ਉਹਨਾਂ ਨੇ ਵਿਚਾਰਿਆ, ਹੈਨਾ? ਫਿਰ ਉਹਨਾਂ ਦਾ ਕਈ ਵਾਰੀ ਨਾਮ ਵੀ ਕਿਤੇ ਲਿਖਿਆ ਜਾ ਸਕਦਾ ਹੈ, ਜਾਂ ਉਹਨਾਂ ਬਾਰੇ ਕੋਈ ਬਾਹਰੋਂ ਆਏ ਤਾਂ ਦੱਸਿਆ ਵੀ ਜਾ ਸਕਦਾ ਹੈ ਵੀ ਆਹ ਬੱਚਾ ਆਹ ਕੰਮ ਵਧੀਆ ਕਰਦਾ ਹੈ। ਤੁਹਾਡੇ ਚ ਸਾਰੇ ਹੀ ਨੇ, ਕੋਈ ਪੜ੍ਹਨ ਚ ਹੈ, ਕੋਈ ਆਗਿਆਕਾਰੀ ਹੈ, ਕੋਈ ਕੁਛ ਕਰਦਾ ਹੈ। ਕਹਿੰਦੇ ਵੀ ਗੁਰੂ ਜੀ ਨੇ ਬੀਬੀ ਕੌਲਾਂ ਦੀ ਯਾਦ ਵਿੱਚ ਕੌਲਸਰ ਸਰੋਵਰ ਬਣਵਾਇਆ, ਠੀਕ ਹੈ। ਤੇ ਇਹ ਸਰੋਵਰ ਭਲਾ ਕਿੱਥੇ ਹੈ?
ਹਾਂ, ਇਹ ਸਰੋਵਰ ਅੰਮ੍ਰਿਤਸਰ ਸਾਹਿਬ ਹੈ, ਠੀਕ ਹੈ, ਤੇ ਗੁਰਦੁਆਰਾ ਬਾਬਾ ਅਟਲ ਰਾਏ ਦੇ ਕੋਲ, ਠੀਕ ਹੈ ਜੀ। ਹੁਣ ਜਿੰਨੇ ਕੁਛ ਕੀਤਾ, ਜਿੰਨੇ ਵੀ ਘਾਲਣਾ ਘਾਲੀ ਹੈ, ਉਹਦੀ ਘਾਲ ਬਿਰਥੀ ਨਹੀਂ ਜਾਣ ਦਿੱਤੀ, ਵਿਅਰਥ ਨਹੀਂ ਜਾਣ ਦਿੱਤੀ। ਅੰਮ੍ਰਿਤਸਰ ਵਿਖੇ ਇੱਕ ਹੋਰ ਸਰੋਵਰ ਵੀ, ਵਿਵੇਕਸਰ ਵੀ ਆਪ ਜੀ ਨੇ ਹੀ ਬਣਵਾਇਆ ਸੀ। ਗੁਰੂ ਜੀ ਨੇ ਇੱਕ ਹੋਰ ਸਰੋਵਰ ਬਣਵਾਇਆ ਸੀ, ਉਹਦਾ ਨਾਮ ਕੀ ਸੀ? ਵਿਵੇਕਸਰ, ਠੀਕ ਹੈ। ਹੁਣ ਸਰੋਵਰਾਂ ਦੇ ਨਾਮ ਵੀ ਯਾਦ ਰੱਖਿਓ ਜਿਹੜੇ ਜਿਹੜੇ ਆਪਾਂ ਅੱਜ ਦੇ ਇਤਿਹਾਸ 'ਚ ਪੜ੍ਹ ਰਹੇ ਹਾਂ, ਕੌਲਸਰ ਸਰੋਵਰ ਤੇ ਵਿਵੇਕਸਰ ਸਰੋਵਰ। ਹਾਂਜੀ, ਇਸ ਤੋਂ ਅੱਗੇ ਜਹਾਂਗੀਰ ਦੀ ਮੌਤ ਤੋਂ ਬਾਅਦ ਸ਼ਾਹਜਹਾਨ ਤਖਤ ਤੇ ਬੈਠਾ। ਜਹਾਂਗੀਰ ਜਦੋਂ ਸੰਸਾਰ ਤੋਂ ਚਲੇ ਗਿਆ ਤੇ ਉਹਦੇ ਤੋਂ ਬਾਅਦ ਕੌਣ ਬੈਠਾ ਤਖਤ ਤੇ? ਤੇ ਸ਼ਾਹਜਹਾਨ ਕੌਣ ਹੈ ਭਲਾ, ਕਿਸੇ ਨੂੰ ਪਤਾ ਹੈ ਜਹਾਂਗੀਰ ਦਾ ਕੀ ਲੱਗਦਾ ਹੈ? ਜਹਾਂਗੀਰ ਦਾ ਪੁੱਤਰ ਹੈ ਸ਼ਾਹਜਹਾਨ, ਠੀਕ ਹੈ। ਉਹਨੇ ਆਪਣੇ ਪੁੱਤਰ, ਮਤਲਬ ਕਿ ਪਿਤਾ ਦੇ ਜਾਣ ਤੋਂ ਬਾਅਦ ਪੁੱਤਰ ਹੀ ਉਹਦੀ ਜਗ੍ਹਾ ਤੇ ਬੈਠਾ, ਤਖਤ ਤੇ ਬੈਠਾ। ਇਹ ਬੜਾ ਕੱਟੜ ਤੇ ਸ਼ਰਈ ਬਾਦਸ਼ਾਹ ਸੀ, ਮਤਲਬ ਬੜਾ ਸਖਤ ਸੀ ਇਹ, ਠੀਕ ਹੈ। ਜਿਵੇਂ ਆਪਾਂ ਕਹਿ ਲੈਂਦੇ ਆ ਆਪਣੇ ਅਸੂਲਾਂ ਨੂੰ ਲੈ ਕੇ ਜਾਂ ਦੂਜੇ ਧਰਮ ਦਾ ਪ੍ਰਚਾਰ ਨਹੀਂ ਹੋਣ ਦੇਣਾ, ਬੜਾ ਬੜਾ ਸਖਤ ਸੀਗਾ, ਸਜ਼ਾਵਾਂ ਦੇਣ ਵਾਲਾ ਸੀ, ਕੱਟੜ ਸੀ। ਕੌਣ ਸੀ ਕੱਟੜ? ਸ਼ਾਹਜਹਾਨ, ਠੀਕ ਹੈ, ਸ਼ਾਹਜਹਾਨ ਕੱਟੜ ਸੀ। ਇਸ ਨੇ ਮੁਸਲਮਾਨਾਂ ਵਾਸਤੇ ਧਰਮ ਤਬਦੀਲੀ ਦੀ ਆਪਣੇ ਹੁਕਮ ਰਾਹੀਂ ਮਨਾਹੀ ਕਰ ਦਿੱਤੀ। ਇਹਨੇ ਇਹ ਕਿਹਾ ਵੀ ਕੋਈ ਵੀ ਮੁਸਲਮਾਨ ਧਰਮ ਤਬਦੀਲ ਨਹੀਂ ਕਰੇਗਾ। ਇਹਨੇ ਆਪਣੇ ਸ਼ਬਦਾਂ ਵਿੱਚ ਸਖਤ ਮਨਾਹੀ ਕਰ ਦਿੱਤੀ। ਇਸ ਨੇ ਮੁਸਲਮਾਨਾਂ ਵਾਸਤੇ ਕਿ ਜਿਹੜੇ ਮੁਸਲਮਾਨ ਨੇ ਧਰਮ ਤਬਦੀਲੀ ਦੀ ਆਪਣੇ ਹੁਕਮ ਰਾਹੀਂ ਮਨਾਹੀ ਕਰ ਦਿੱਤੀ ਵੀ ਕੋਈ ਵੀ ਮਤਲਬ ਮੁਸਲਮਾਨ ਧਰਮ ਤਬਦੀਲ ਨਹੀਂ ਕਰੇਗਾ, ਠੀਕ ਹੈ ਜੀ। ਲਾਹੌਰ ਡੱਬੀ ਬਾਜ਼ਾਰ ਵਿੱਚ ਬਣਾਈ ਬੌਲੀ ਪੂਰ ਕੇ ਮਸੀਤ ਬਣਾ ਦਿੱਤੀ। ਹੁਣ ਕੱਟੜਤਾ ਦਾ ਪਤਾ ਲੱਗਦਾ ਕਿ ਜਿਹੜਾ ਕੱਟੜ ਇਨਸਾਨ ਹੈ ਉਹ ਕਿਸੇ ਨੂੰ ਦੂਜੇ ਨੂੰ ਵਾਧਾ ਫੁੱਲਦਾ ਹੋਇਆ ਨਹੀਂ ਵੇਖ ਸਕਦਾ, ਠੀਕ ਹੈ। ਕਹਿੰਦੇ ਉਹਨੇ ਕੀ ਕੀਤਾ, ਜਿੱਥੇ ਬੌਲੀ ਬਣੀ ਹੋਈ ਸੀ ਨਾ ਲਾਹੌਰ ਦੇ ਡੱਬੀ ਬਾਜ਼ਾਰ ਦੇ ਵਿੱਚ, ਉਸ ਬੌਲੀ ਨੂੰ ਪੂਰ ਕੇ ਕੀ ਬਣਾ ਦਿੱਤਾ? ਮਸੀਤ ਬਣਾ ਦਿੱਤਾ। ਉਸ ਬੌਲੀ ਨੂੰ ਪੂਰ ਕੇ, ਹੁਣ ਦੇਖੋ ਬੌਲੀ ਗੁਰੂ ਸਾਹਿਬਾਂ ਨੇ ਬਣਵਾਈ ਸੀ, ਉਹਨੇ ਵਿਰੋਧਤਾ ਕੀਤੀ, ਬੌਲੀ ਨੂੰ ਪੂਰ ਕੇ ਤੇ ਆਪਣੀ ਮਤਲਬ ਆਪਦੇ ਧਰਮ ਦੇ ਮੁਤਾਬਕ ਉਹਨੇ ਮਸੀਤ ਬਣਵਾ ਦਿੱਤੀ, ਠੀਕ ਹੈ ਜੀ। ਉਹ ਸੀ ਉਹਦੀ ਕੱਟੜਤਾ, ਉਹਦੀ ਨਫ਼ਰਤ। ਸਿੱਖਾਂ ਦੇ ਮਨਾਂ ਵਿੱਚ ਜੋਸ਼ ਭੜਕ ਉੱਠਿਆ। ਹੁਣ ਸਿੱਖਾਂ ਨੂੰ ਏਦਾਂ ਲੱਗਿਆ ਵੀ ਐ ਕਿਉਂ ਹੋ ਰਿਹਾ। ਕੌਮ ਦੀ ਤਿਆਰੀ ਤਾਂ ਹੋ ਹੀ ਚੁੱਕੀ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਗਲ ਫੌਜਾਂ ਨਾਲ ਚਾਰ ਜੰਗ ਲੜੇ, ਠੀਕ ਹੈ। ਗੁਰੂ ਜੀ ਨੇ ਫਿਰ ਮਤਲਬ ਕੌਮ ਉਦੋਂ ਪੂਰੀ ਤਰ੍ਹਾਂ ਤਿਆਰ ਸੀ, ਸਭਨਾਂ ਦੇ ਅੰਦਰ ਜੋਸ਼ ਹੋ ਗਿਆ ਤੇ ਜੋਸ਼ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਗਲ ਫੌਜਾਂ ਦੇ ਨਾਲ ਚਾਰ ਜੰਗ ਲੜੇ। ਕਿੰਨੇ ਜੰਗ ਲੜੇ? ਕਿਹੜੇ ਗੁਰੂ ਸਾਹਿਬ ਜੀ ਨੇ? ਗੁਰੂ ਕਿੰਨਾਂ ਦੇ ਨਾਲ ਲੜੇ? ਹਾਂ, ਮੁਗਲ ਫੌਜਾਂ ਦੇ ਨਾਲ। ਚਾਰਾਂ ਵਿੱਚ ਹੀ ਜਿੱਤ ਪ੍ਰਾਪਤ ਕੀਤੀ। ਚਾਰਾਂ ਜੰਗਾਂ ਦੇ ਵਿੱਚ ਕੀ ਪ੍ਰਾਪਤ ਕੀਤੀ? ਕਿਸੇ ਜੰਗ ਦੇ ਵਿੱਚ ਵੀ ਹਾਰੇ ਨਹੀਂ ਹੈ। ਤੇ ਵੇਖੋ, ਉਹਨਾਂ ਸਮਿਆਂ ਦੇ ਵਿੱਚ ਤਖਤ ਤੇ ਬੈਠਾ ਵੀ ਕੌਣ ਹੈ? ਸ਼ਾਹਜਹਾਨ। ਤੇ ਹੈ ਵੀ ਪੂਰਾ ਕੱਟੜ ਹੈ, ਪਰ ਉਸ ਕੱਟੜ ਦੇ ਨਾਲ ਮੱਥਾ ਲਾ ਕੇ ਫਿਰ ਵੀ ਜਿੱਤਾਂ ਪ੍ਰਾਪਤ ਕੀਤੀਆਂ ਨੇ। ਜੰਗਾਂ ਉਪਰੰਤ ਆਪ ਫਿਰ ਸਿੱਖੀ ਦੇ ਪ੍ਰਚਾਰ ਵਿੱਚ ਰੁੱਝ ਗਏ। ਜੰਗ ਕਰਨ ਤੋਂ ਬਾਅਦ ਫਿਰ ਸਿੱਖੀ ਦੇ ਪ੍ਰਚਾਰ ਵਿੱਚ ਰੁੱਝ ਗਏ ਆ। ਸਿੱਖੀ ਦੇ ਪ੍ਰਚਾਰ ਵਿੱਚ ਰੁੱਝ ਜਾਣਾ, ਇਹਦਾ ਮਤਲਬ ਕੀ ਹੈ ਭਲਾ? ਸਿੱਖੀ ਦੇ ਪ੍ਰਚਾਰ ਵਿੱਚ ਰੁੱਝ ਜਾਣਾ। ਹਾਂਜੀ ਪ੍ਰਿਆਂਸ਼ੂ।
ਸਿੱਖੀ ਦੇ ਪ੍ਰਚਾਰ ਵਿੱਚ ਦੁਬਾਰਾ ਤੋਂ ਆ ਜਾਣਾ, ਪ੍ਰਚਾਰ ਕਰਨਾ।
ਹੋਰ ਕੋਈ? ਦੀਪਿਕਾ।
ਸਿੱਖੀ ਦੇ ਪ੍ਰਚਾਰ ਵਿੱਚ ਲੀਨ ਹੋ ਜਾਣਾ।
ਹਾਂਜੀ, ਹੋਰ ਕੋਈ?
ਸਿੱਖੀ ਦੇ ਪ੍ਰਚਾਰ ਵਿੱਚ ਮਗਨ ਹੋ ਜਾਣਾ।
ਹਾਂ ਠੀਕ ਹੈ, ਮਗਨ ਹੋ ਜਾਣਾ, ਲੀਨ ਹੋ ਜਾਣਾ। ਹਾਂਜੀ।
ਸਿੱਖੀ ਦੇ ਪ੍ਰਚਾਰ ਵੱਲ ਜ਼ਿਆਦਾ ਧਿਆਨ ਦੇਣਾ।
ਠੀਕ ਹੈ, ਮਤਲਬ ਕਿ ਬਿਲਕੁਲ ਉਧਰ ਹੀ ਲੱਗ ਜਾਣਾ, ਰੁੱਝ ਗਏ ਚੰਗੀ ਤਰ੍ਹਾਂ, ਵੀ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਨਹੀਂ ਆਉਣ ਦੇਣੀ। ਠੀਕ ਹੈ ਜੀ, ਧਿਆਨ ਦਿੱਤਾ ਉਹਨਾਂ ਨੇ ਚੰਗੀ ਤਰ੍ਹਾਂ। ਫਿਰ ਆਪ ਜੀ ਦੇ ਪੰਜ ਸਪੁੱਤਰ ਸਨ। ਹੁਣ ਉਹਨਾਂ ਦੇ ਸਪੁੱਤਰਾਂ ਦੇ ਨਾਮ ਤੁਹਾਨੂੰ ਯਾਦ ਰਹਿਣੇ ਚਾਹੀਦੇ ਆ। ਪਹਿਲਾ ਸਪੁੱਤਰ ਸੀ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ। ਦੂਜਾ ਸਪੁੱਤਰ ਸੀਗੇ ਬਾਬਾ ਸੂਰਜਮੱਲ ਜੀ। ਬਾਬਾ ਸੂਰਜਮੱਲ ਜੀ। ਤੀਜੇ ਸਪੁੱਤਰ ਸੀ ਬਾਬਾ ਅਣੀ ਰਾਏ ਜੀ। ਬਾਬਾ ਅਣੀ ਰਾਏ ਜੀ। ਚੌਥੇ ਸਪੁੱਤਰ ਬਾਬਾ ਅਟਲ ਰਾਏ ਜੀ। ਬਾਬਾ ਅਟਲ ਰਾਏ ਜੀ। ਤੇ ਪੰਜਵੇਂ ਸਪੁੱਤਰ ਸੀ ਜਿਨ੍ਹਾਂ ਨੂੰ ਅਸੀਂ ਸਾਰੇ ਜਾਣਦੇ ਹਾਂ, ਗੁਰੂ ਤੇਗ ਬਹਾਦਰ ਜੀ। ਤੇ ਉਹਨਾਂ ਦੇ ਜਿਹੜੇ ਪੰਜਵੇਂ ਪੁੱਤਰ ਸੀ ਗੁਰੂ ਤੇਗ ਬਹਾਦਰ ਜੀ, ਇਹ ਕਿੰਨਵੇਂ ਨੰਬਰ ਦੇ ਗੁਰੂ ਬਣੇ ਸੀ? ਹਾਂ, ਨੌਵੇਂ ਗੁਰੂ ਬਣੇ ਸੀ। ਆਪ ਜੀ ਦੀ ਇੱਕ ਸਪੁੱਤਰੀ ਵੀ ਸੀ, ਉਹਨਾਂ ਦੀ ਬੇਟੀ ਵੀ ਸੀ, ਉਹਦਾ ਨਾਮ ਕੀ ਸੀ? ਬੀਬੀ ਵੀਰੋ ਜੀ। ਬੀਬੀ ਵੀਰੋ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਿਆਈ ਆਪਣੇ ਪੋਤਰੇ, ਹੁਣ ਉਹਨਾਂ ਦਾ ਪੋਤਰਾ ਹੈ, ਵੇਖੋ, ਸਪੁੱਤਰ ਸੀ, ਕਿਹੜੇ ਬੇਟੇ ਦਾ ਬੇਟਾ ਹੈ, ਮਤਲਬ ਉਹਨਾਂ ਦਾ ਪੋਤਰਾ ਹੈ ਗੁਰੂ ਹਰਰਾਏ, ਤੇ ਕਿੰਨਾਂ ਦਾ ਬੇਟਾ ਗੁਰੂ ਹਰਰਾਏ ਜੀ? ਬਾਬਾ ਗੁਰਦਿੱਤਾ ਜੀ ਦਾ। ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸਪੁੱਤਰ ਨੇ ਪਹਿਲੇ, ਤੇ ਉਹਨਾਂ ਦਾ ਅੱਗੇ ਬੇਟਾ ਕੌਣ ਆ? ਗੁਰੂ ਹਰਰਾਏ ਸਾਹਿਬ ਜੀ। ਕੌਣ ਆ ਉਹਨਾਂ ਦਾ ਬੇਟਾ? ਗੁਰੂ ਹਰਰਾਏ ਸਾਹਿਬ ਜੀ। ਤੇ ਸੱਤਵੇਂ ਗੁਰੂ ਕੌਣ ਬਣੇ ਸੀ? ਗੁਰੂ ਸੱਤਵੇਂ ਗੁਰੂ, ਸੱਤਵੇਂ ਗੁਰੂ ਗੁਰੂ ਹਰਰਾਏ ਸਾਹਿਬ ਜੀ। ਛੇਵੇਂ ਗੁਰੂ, ਛੇਵੇਂ ਗੁਰੂ ਕੌਣ ਸੀ? ਹਰਗੋਬਿੰਦ ਸਾਹਿਬ ਜੀ। ਤੇ ਸੱਤਵੇਂ ਗੁਰੂ ਕੌਣ ਸੀ?
ਗੁਰੂ ਹਰਰਾਏ ਸਾਹਿਬ ਜੀ। ਤੇ ਗੁਰੂ ਹਰਰਾਏ ਸਾਹਿਬ ਜੀ ਨੂੰ ਉਹਨਾਂ ਨੇ ਗੁਰਤਾ ਗੱਦੀ ਸੌਂਪੀ ਸੀ। ਛੇਵੇਂ ਤੋਂ ਬਾਅਦ ਸੱਤਵਾਂ ਹੀ ਆਏਗਾ, ਤੇ ਉਹਨਾਂ ਨੇ ਆਪਣੇ ਪੋਤਰੇ ਨੂੰ ਗੁਰਤਾ ਗੱਦੀ ਸੌਂਪੀ। ਠੀਕ ਹੈ। ਆਪ 3 ਮਾਰਚ ਸੰਨ 1644 ਨੂੰ ਕੀਰਤਪੁਰ ਵਿਖੇ ਜੋਤੀ ਜੋਤ ਸਮਾ ਗਏ। ਜਦੋਂ ਉਹਨਾਂ ਨੇ ਗੁਰਤਾ ਗੱਦੀ ਆਪਣੇ ਪੋਤਰੇ ਨੂੰ ਸੌਂਪੀ ਤੇ ਉਸ ਤੋਂ ਬਾਅਦ ਕਿੰਨੀ ਮਾਰਚ ਸੀਗੀ? 3। ਕਿੰਨੀ ਮਾਰਚ ਨੂੰ?
3 ਮਾਰਚ।
ਸੰਨ 1644, 1600 ਕਿੱਥੇ ਜੋਤੀ ਜੋਤ ਸਮਾ ਗਏ?
44।
ਕੀਰਤਪੁਰ। ਕਿੱਥੇ ਜੋਤੀ ਜੋਤ ਸਮਾਏ?
ਕੀਰਤਪੁਰ।
ਕੀਰਤਪੁਰ ਜੋਤੀ ਜੋਤ ਸਮਾਏ। ਤੇ ਇੱਕ ਵਕਤ ਸੀ ਜਦੋਂ ਉਹਨਾਂ ਦਾ ਜਨਮ ਹੋਇਆ ਸੀ। ਜਨਮ ਕਿੱਥੇ ਹੋਇਆ ਸੀ? ਪਿੰਡ ਵਡਾਲੀ। ਪਿੰਡ
ਵਡਾਲੀ।
ਜ਼ਿਲ੍ਹਾ ਅੰਮ੍ਰਿਤਸਰ। ਜ਼ਿਲ੍ਹਾ ਕਿਹੜਾ ਸੀ?
ਅੰਮ੍ਰਿਤਸਰ।
ਹਾਂ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਸੀ, ਉੱਥੇ ਉਹਨਾਂ ਦਾ ਜਨਮ ਹੋਇਆ ਸੀ ਤੇ ਜੋਤੀ ਜੋਤ ਸਮਾਏ ਨੇ ਕੀਰਤਪੁਰ ਸਾਹਿਬ। ਹੁਣ ਮਤਲਬ ਕਿ ਉਹ ਵੀ ਆਪਣੇ ਜੀਵਨ ਦੇ ਵਿੱਚ ਆਪਣੇ ਪਿਤਾ ਜੀ ਦੇ ਵਾਂਗ ਸਿੱਖੀ ਦਾ ਪ੍ਰਚਾਰ ਕਰਦਿਆਂ ਹੋਇਆਂ ਤੇ ਮਜਲੂਮਾਂ ਦੀ ਰੱਖਿਆ ਕਰਦਿਆਂ ਹੋਇਆਂ, ਕਈਆਂ ਦੁਖੀਆਂ ਦਾ ਇਲਾਜ ਕਰਦੇ ਹੋਏ, ਪ੍ਰਚਾਰ ਕਰਦੇ ਹੋਏ, ਏਕਤਾ, ਪ੍ਰੇਮ, ਪਿਆਰ ਵੰਡਦੇ ਹੋਏ ਤੇ ਸ਼ਸਤਰ ਵਿੱਦਿਆ ਜਿੱਥੇ ਆਪ ਸਿੱਖੀ, ਹੋਰਨਾਂ ਨੂੰ ਸਿਖਾਈ, ਇਹ ਸਾਰੇ ਕਾਰਜ ਕਰਦਿਆਂ ਹੋਇਆਂ ਉਹ ਵੀ ਇੱਕ ਦਿਨ ਐਸਾ ਆਇਆ ਕਿ ਸੰਸਾਰ ਤੋਂ ਜੋਤੀ ਜੋਤ ਸਮਾ ਗਏ ਤੇ ਗੁਰਤਾ ਗੱਦੀ ਉਹਨਾਂ ਨੇ ਆਪਣੇ ਪੋਤਰੇ ਨੂੰ ਸੌਂਪੀ। ਤੇ ਪੋਤਰਾ ਕੌਣ ਸੀ? ਸ੍ਰੀ ਗੁਰੂ ਹਰਰਾਏ ਸਾਹਿਬ ਜੀ। ਠੀਕ ਹੈ ਜੀ, ਸਮਝ ਆ ਗਈ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੀ? ਹਾਂਜੀ, ਇਹ ਹੁਣ ਸਾਰਿਆਂ ਨੇ ਧਿਆਨ ਰੱਖਣਾ ਹੈ ਤੇ ਇਸ ਜੀਵਨ ਨੂੰ ਵਿਚਾਰਨਾ ਹੈ, ਪੜ੍ਹਨਾ ਹੈ। ਹੁਣ ਇਸ ਦੇ ਨਾਲ ਹੀ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।